2 ਤਰੀਕ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸਜ਼ਾਵਾਂ ਲੱਗੀਆਂ ਸੀ ਅਕਾਲੀ ਦਲ ਵਾਲੇ ਸਾਰੀ ਲੀਡਰਸ਼ਿਪ ਨੂੰ, ਬਾਗੀ ਦਾਗੀ ਸਾਰਿਆਂ ਨੂੰ। 20 ਦਿਨ ਦਾ ਸਮਾਂ ਕਹਿੰਦੇ ਸ਼ਾਇਦ ਅੰਦਰ ਖਾਤੇ ਦੇ ਦਿੱਤਾ ਸੀ ਜਥੇਦਾਰ ਸਾਹਿਬ ਨੇ। ਜਥੇਦਾਰ ਸਾਹਿਬ ਨਾਲ ਮੀਟਿੰਗਾਂ ਵੀ ਹੋਈਆਂ। ਉਸ ਤੋਂ ਬਾਅਦ ਦਲਜੀਤ ਚੀਮਾ ਪਿਛਲੇ ਦਿਨੀ ਮਿਲ ਕੇ ਆਏ ਉਹਨਾਂ ਨੂੰ ਮਾਛੀਵਾੜਾ ਸਾਹਿਬ ਜਾ ਕੇ। ਅੱਜ 23 ਤਰੀਕ ਹੋ ਗਈ, 20 ਦਿਨ ਤੋਂ ਉੱਤੇ ਦਾ ਸਮਾਂ ਹੋ ਗਿਆ ਜਿਹੜਾ ਮਿਲਿਆ ਸੀ। ਜੇ ਆਪਾਂ ਉਹ ਲਾ ਵੀ ਦਈਏ ਤਾਂ ਵੀ ਚਲੋ 20 ਦਿਨ ਹੋ ਵੀ ਗਏ, ਜੇ ਕਹਿਣ ਕਿ 3 ਤੋਂ ਸ਼ੁਰੂ ਕਰ ਲਓ। ਹੁਣ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਅੜੀ ਹੈ। ਮੀਡੀਆ ਦੇ ਵਿੱਚ ਦਲਜੀਤ ਚੀਮਾ ਸਾਹਿਬ ਇੰਟਰਵਿਊ ਦੇ ਰਹੇ ਨੇ, ਜਿਹੜਾ ਮੇਨ ਸਟ੍ਰੀਮ ਦਾ ਮੀਡੀਆ ਉਹਦੇ ਵਿੱਚ ਆ ਕੇ ਉੱਥੇ ਜ਼ਿਕਰ ਇਹ ਹੋ ਰਿਹਾ ਹੈ ਕਿ ਅਸਤੀਫਾ ਕਿਉਂ ਨਹੀਂ ਦਿੱਤਾ ਜਾ ਰਿਹਾ। ਤਾਂ ਦਲਜੀਤ ਚੀਮਾ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਅਸਤੀਫਾ ਉਹਨਾਂ ਨੇ ਦਿੱਤਾ ਸੀਗਾ, ਪਰ ਨਿੱਜੀ ਕਾਰਨਾਂ ਕਰਕੇ ਦਿੱਤਾ ਸੀ ਸੁਖਬੀਰ ਬਾਦਲ ਨੇ ਅਸਤੀਫਾ। ਬਹੁਤ ਵੱਡੀ ਗੱਲ ਹੈ, ਨਿੱਜੀ ਕਾਰਨਾਂ ਕਰਕੇ ਅਸਤੀਫਾ ਦਿੱਤਾ ਸੀ। ਵਰਕਿੰਗ ਕਮੇਟੀ ਚ ਆਇਆ ਤੇ ਉੱਥੇ ਰੌਲਾ ਪੈ ਗਿਆ, ਸਾਰਿਆਂ ਨੇ ਵਿਰੋਧ ਕੀਤਾ ਕਿ ਨਹੀਂ ਨਹੀਂ ਪ੍ਰਧਾਨ ਸਾਹਿਬ ਅਸਤੀਫਾ ਨਹੀਂ ਤੁਹਾਡਾ ਕਬੂਲ ਕਰਦੇ। ਚਲੋ ਕਹਿੰਦੇ ਵਰਕਿੰਗ ਕਮੇਟੀ ਦੇ ਕੋਲ ਹੀ ਪਿਆ ਸੀ, ਕੋਈ ਵਾਪਸ ਨਹੀਂ ਉਹਨੂੰ ਭੇਜਿਆ। ਉਹ ਕਹਿੰਦੇ ਸਜ਼ਾਵਾਂ ਅਸੀਂ ਮੁਕੰਮਲ ਕਰ ਚੁੱਕੇ ਹਾਂ। ਹੁਣ ਇਹਨਾਂ ਦਾ ਮਤਲਬ ਕੀ ਸਮਝਿਆ ਜਾਵੇ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਮਤਲਬ ਕਿ ਜੋ ਜਥੇਦਾਰ ਸਾਹਿਬ ਨੇ ਕਿਹਾ, ਕਿਉਂਕਿ ਉਹ ਕਾਨੂੰਨ ਦਾ ਹਵਾਲਾ ਦੇ ਰਹੇ ਨੇ ਕਿ ਅਕਾਲੀ ਦਲ ਦੇ ਸਿਧਾਂਤ ਨੂੰ ਜਾਂ ਅਕਾਲੀ ਦਲ ਭੰਗ ਹੋ ਸਕਦਾ ਜਾਂ Supreme Court ਤੇ ਕੋਈ ਐਕਸ਼ਨ ਲੈ ਸਕਦਾ, ਪਾਰਟੀ ਖਤਮ ਹੋ ਸਕਦੀ ਹੈ। ਮਨਸ਼ਾ ਕੀ ਆਖਿਰਕਾਰ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਜਾਏਗਾ ਜਾਂ ਫਿਰ ਉਹਨੂੰ ਬੈਕ ਕਰ ਦਿੱਤਾ ਜਾਏਗਾ, ਜਿਵੇਂ ਕਹਿੰਦੇ ਸੀ ਕਿ ਨੀਚੋਂ ਰਾਏ ਲੈਣੀ ਹੈ, ਜਾਂ ਜਥੇਦਾਰ ਸਾਹਿਬ ਨੂੰ ਬੈਕਫੁੱਟ ਤੇ ਹੋਣਾ ਪਏਗਾ ਇਸ ਸਾਰੇ ਮਾਮਲੇ ਦੇ ਵਿੱਚ? ਆਖਿਰਕਾਰ ਚੱਲ ਕੀ ਰਿਹਾ?
ਦੇਖੋ, ਜਿਹੜਾ ਡਰ ਤੰਤਰ ਅਕਾਲੀ ਦਲ ਦੇ ਵਿੱਚ ਸੀਗਾ ਜਾਂ ਲਾਲਚ ਤੰਤਰ, ਦੋ ਹੀ ਤੰਤਰ ਨੇ ਅਸਲ ਦੇ ਵਿੱਚ। ਸੁਖਬੀਰ ਸਿੰਘ ਬਾਦਲ ਦਾ ਉਹਦੇ ਉੱਪਰ ਕਬਜ਼ਾ ਅਜੇ ਹੈਗਾ। ਇਹ ਸਾਰੀਆਂ ਗੱਲਾਂ ਉੱਦਾਂ ਦੀਆਂ ਨੇ ਗੱਲਾਂ ਜਿਵੇਂ ਚੂਹੇ ਸਲਾਹ ਕਰਦੇ ਬਿੱਲੀ ਦੇ ਗਲ 'ਚ ਨਾ ਟੱਲੀ ਪਾ ਦਈਏ ਵੀ ਜਦ ਆਊਗੀ ਤਾਂ ਖੜਕਿਆ ਕਰੂ, ਟੱਲੀ ਬੰਨਣ ਵਾਲਾ ਕੋਈ ਨਹੀਂ। ਅਸਤੀਫਾ ਉਹਨੂੰ ਦੇਣਾ ਪਿਆ, ਉਹਨੇ ਖੁਸ਼ੀ 'ਚ ਨਹੀਂ ਸੀ ਦਿੱਤਾ, ਕੋਈ ਨਿੱਜੀ ਕਾਰਨ ਨਹੀਂ ਸੀਗੇ। ਪ੍ਰੋਬਲਮ ਇਹ ਹੋਈ ਕਿ ਸਾਰਿਆਂ ਦੇ ਇੰਟਰਸਟ ਹੁਣ ਸਰਵ ਨਹੀਂ ਕਰ ਸਕਦਾ ਸੁਖਬੀਰ ਸਿੰਘ ਬਾਦਲ, ਜਿੰਨਿਆਂ ਕੁ ਦੇ ਕਰ ਸਕਦਾ ਉਹਦੇ ਨਾਲ ਉਹ ਖੜ੍ਹੇ ਨੇ ਜਿਹੜੀ ਸੋ ਕਾਲਡ ਜਥੇਬੰਦੀ ਜਾਂ ਹੋਰ ਜਥੇਦਾਰ ਨੂੰ ਵੀ ਮਤਲਬ ਉਹਦੇ 'ਚ ਕਰਿਆ ਗਿਆ, ਧੋਇਆ ਖਿੱਚਿਆ ਗਿਆ, ਲਾਲਚ ਡਰਦਾ ਚੱਲ ਅਜੇ ਵੀ ਚੱਲ ਰਿਹਾ ਉਹ ਤੰਤਰ। ਦੁਬਈ ਦੇ ਵਿੱਚ ਮੀਟਿੰਗਾਂ ਹੋਈਆਂ, ਇੱਥੇ ਹੋਇਆ, ਜਿਹੜਾ ਨਹੀਂ ਸੂਤ ਆਉਂਦਾ ਸੀ ਜਥੇਦਾਰ ਹਰਪ੍ਰੀਤ ਸਿੰਘ, ਉਹਦੇ ਖਿਲਾਫ ਕਦੇ ਉਹਦਾ ਸਾਡੂ, ਕਦੇ ਕੋਈ ਹੋਰ, ਕਿੰਨਾ ਕੁਛ ਕੱਢਿਆ ਜਾ ਰਿਹਾ। ਮਤਲਬ ਸਾਰੀਆਂ ਧਿਰਾਂ, ਜਿਵੇਂ ਇੱਕ ਮਹਾਭਾਰਤ ਲੱਗਣੀ ਹੁੰਦੀ ਹੈ ਨਾ ਵੀ ਕੌਰਵਾਂ ਵੱਲ ਖੜ੍ਹ ਜਾਓ ਜਾਂ ਪਾਂਡਵਾਂ ਵੱਲ, ਇੱਦਾਂ ਦਾ ਹੋ ਰਿਹਾ, ਪਰ ਦੋਨੇ ਪਾਸਿਓਂ ਕੌਰਵਾਂ ਵਰਗਾ ਹੀ ਕੰਮ ਹੈ, ਪਾਂਡਵ ਤਾਂ ਹੈ ਹੀ ਨਹੀਂ, ਕੋਈ ਨਜ਼ਰ ਨਹੀਂ ਆ ਰਿਹਾ। ਸੋ ਇਹ ਜਿਹੜੀ ਮਤਲਬ ਖੁਦ ਆਪਣਾ ਘਰ ਚੁੱਲ੍ਹਾ ਢਾਉਣ ਦੀ ਜਿਹੜੀ ਸਿਆਸਤ ਹੈ ਨਾ ਅਕਾਲੀ ਦਲ ਦੀ, ਸੁਖਬੀਰ ਸਿੰਘ ਬਾਦਲ ਨੂੰ ਪਤਾ ਨਹੀਂ ਲੱਗ ਰਿਹਾ, ਉਹ ਖੁਦ ਹੀ ਇਹਦਾ ਕਾਰਨ ਨੇ ਮੇਜਰ।
ਮਤਲਬ ਕਈ ਵਾਰ ਹੁੰਦਾ ਕੀ ਹੈ ਕਿ ਵਿਅਕਤੀ ਦਾ, ਮੈਨੂੰ ਤਾਂ ਸੱਚੀ ਮੁੱਚੀ ਸੁਖਬੀਰ ਸਿੰਘ ਬਾਦਲ ਨਾਲ ਮੈਨੂੰ ਬਹੁਤ ਹਮਦਰਦੀ ਹੈ as a sociologist, as a psychologist। ਉਹਦਾ ਕਾਰਨ ਇਹ ਹੈ ਕਿ ਉਹਨੂੰ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਮਿਲ ਗਿਆ, ਪਰਮਾਤਮਾ ਨੇ ਸਭ ਕੁਝ ਹੀ ਦੇ ਦਿੱਤਾ। ਘਰ ਦੇ ਵਿੱਚ ਸ਼ਕਤੀ ਸੀ, ਸੱਤਾ ਸੀ, ਸਾਰਾ ਕੁਝ ਸੀ, ਪੜ੍ਹ ਗਏ, ਕੁਆਲੀਫਿਕੇਸ਼ਨ ਹੋ ਗਈ, everything। He may be very good person also, ਕੋਈ ਐਡਾ ਮਸਲਾ ਨਹੀਂ ਹੈ। ਪਰ ਉਹ ਜਿਹੜਾ ਮਾਡਲ ਉਹਨਾਂ ਨੇ ਲਿਆਂਦਾ ਅਸਲ ਦੇ ਵਿੱਚ ਕਿ ਸਾਰਿਆਂ ਨੂੰ ਜਿਵੇਂ ਮਰਜ਼ੀ ਚਲਾ ਲਈਏ, ਸਾਰਿਆਂ ਦੀਆਂ ਸਵਿਚ ਸਾਡੇ ਕੋਲ ਹੈ, ਸਵਿਚ ਬੋਰਡ 'ਤੇ ਅਸੀਂ ਬੈਠੇ ਹਾਂ। ਉਹ 10 ਸਾਲ ਚੱਲਦਾ ਰਿਹਾ, ਉਹਦੇ ਨਾਲ ਇੱਕ ਸੁਭਾਅ ਬਣ ਗਿਆ, ਸਾਰਾ ਕੁਛ ਹੋ ਗਿਆ। ਵੱਡੇ ਬਾਦਲ ਸਾਹਿਬ ਤੁਰ ਗਏ, ਸ਼ਕਤੀ ਸੱਤਾ ਵੀ ਨਾਲ ਹੀ ਤੁਰ ਗਈ ਕਹਿ ਲਓ, ਪਹਿਲਾਂ ਹੀ ਤੁਰ ਗਈ ਰਾਦਰ ਉਹਨਾਂ ਤੋਂ। ਇਹ ਉਹਨੂੰ ਹੁਣ ਸਮਝ ਨਹੀਂ ਪਾ ਰਹੇ ਕਿ ਹੁਣ ਫਿਰ ਕੀ ਕਰੀਏ। ਜਿਹੜੀ ਗੱਡੀ ਬਹੁਤ ਸੋਹਣਾ ਚੱਲਦੀ ਸੀ, ਚਾਰੇ ਟਾਇਰਾਂ 'ਚ ਹਵਾ ਬੜੀ ਵਧੀਆ ਸੀ, ਪੈਟਰੋਲ ਸੀ, ਹੁਣ ਉਹ ਮਤਲਬ ਸਟਾਰਟ ਨਹੀਂ ਹੁੰਦੀ, ਥੱਲੇ ਦੇਖਦੇ ਨੇ ਟਾਇਰਾਂ 'ਚ ਹਵਾ ਨਹੀਂ ਹੈ। ਮਤਲਬ ਇਹ ਮੁਸ਼ਕਲ ਅਸਲ 'ਚ ਇੱਥੇ ਹੈ। ਇੱਕ ਗ੍ਰੀਕ ਮਾਈਥੋਲੋਜੀ ਦੀ ਜੇ ਤੁਸੀਂ ਥੋੜ੍ਹਾ ਮੈਨੂੰ ਅਲਾਓ ਕਰੋ ਨਾ, ਮਿੱਥ ਹੈ ਬਹੁਤ ਵੱਡੀ। ਇਡੀਪਸ ਦਾ ਰਾਜਾ ਹੋਇਆ ਉੱਥੇ ਦਾ। ਇਡੀਪਸ ਜਦੋਂ ਜੰਮਿਆ ਤਾਂ ਉਸ ਟਾਈਮ ਇਹ ਭਵਿੱਖਬਾਣੀ ਹੋਈ ਸੀਗੀ ਉੱਥੇ, ਉਹਨਾਂ ਦੇ ਭਵਿੱਖਬਾਣੀ ਦਾ ਇੱਕ ਓਰੇਕਲ ਕਹਿੰਦੇ ਨੇ ਉਹ, ਡੈਲਫੀ ਦੇ ਟੈਂਪਲ ਦੇ ਜਿਹੜਾ ਬੈਠਦਾ ਉਹਦੇ 'ਚ ਪੌਣ ਆ ਜਾਂਦੀ ਹੈ ਤੇ ਉਹ ਬੋਲ ਕੇ ਜੋ ਕਹਿੰਦਾ ਉਹ ਸੱਚ ਮੰਨਿਆ ਜਾਂਦਾ। ਉਹਨੇ ਕਿਹਾ ਵੀ ਜਿਹੜਾ ਬੱਚਾ ਪੈਦਾ ਹੋਇਆ ਬਹੁਤ ਵੱਡੇ ਮਹਾਂਪਾਪ ਕਰੂਗਾ, ਇਹਨੂੰ ਖਤਮ ਕਰ ਦਿਓ। ਉਹਨਾਂ ਨੇ ਸੋਚਿਆ ਰਾਜੇ ਨੇ ਕਿ ਆਪ ਆਪਣੇ ਹੱਥੀਂ ਕਾਹਨੂੰ ਮਾਰਨਾ, ਉਹਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਯਾਰ ਇਹਨੂੰ ਉੱਥੇ ਮਾਰ ਕੇ ਸੁੱਟਿਆ। ਅਹਿਲਕਾਰ ਗਏ ਤਾਂ ਪ੍ਰਿੰਸ ਸੀਗਾ ਉਹ ਉੱਥੇ ਜਿੱਥੇ ਬਘਿਆੜ ਰਹਿੰਦੇ ਸੀ ਉੱਥੇ ਸਿੱਟਿਆ ਜੰਗਲ ਦੇ ਵਿੱਚ ਵੀ ਆਪੇ ਬਘਿਆੜ ਖਾ ਜਾਣਗੇ। ਚਰਵਾਹੇ ਆਏ, ਉਹਨੂੰ ਚੱਕ ਕੇ ਲੈ ਗਏ। ਚਰਵਾਹੇ ਜਦੋਂ ਅਗਲੀ ਸਟੇਟ ਦੇ ਵਿੱਚ ਗਏ, ਉੱਥੇ ਰਾਜੇ ਦੇ ਬੱਚਾ ਨਹੀਂ ਸੀ। ਉਹ ਕਹਿੰਦੇ ਵੀ ਆਹ ਬਹੁਤ ਸੋਹਣਾ ਬੱਚਾ ਸਾਨੂੰ ਇੱਕ ਰਾਹ 'ਚ ਮਿਲਿਆ। ਉਹਨਾਂ ਨੇ ਐਜ਼ ਏ ਪ੍ਰਿੰਸ ਉਹਨੂੰ ਪਾਲ ਲਿਆ। ਵੱਡਾ ਹੋ ਕੇ ਉਹਨੇ ਹਮਲਾ ਕੀਤਾ, ਉਸੇ ਰਾਜ 'ਤੇ ਕਬਜ਼ਾ ਕਰ ਲਿਆ। ਕਬਜ਼ਾ ਕਰਕੇ ਜੋ ਕੁਛ ਰਾਜੇ ਦਾ ਸੀ ਉਹ ਸਾਰਾ ਕੁਛ ਉਹਦਾ ਹੋ ਗਿਆ, ਉਹ ਰਾਜਾ ਬਣ ਕੇ ਬੈਠ ਗਿਆ। ਪਲੇਗ ਫੈਲ ਗਈ, ਬਿਮਾਰੀਆਂ ਫੈਲ ਗਈਆਂ ਉਸ ਰਾਜ ਦੇ ਵਿੱਚ। ਓਰੇਕਲ ਨੂੰ ਪੁੱਛਿਆ ਗਿਆ ਕਿ ਜੀ ਕੀ ਕਰੀਏ, ਕੀ ਹੋਰ ਹੈ ਇਹ? ਉਹੀ ਰਾਜਾ ਹੀ ਗਿਆ ਉਹਦੇ ਕੋਲ ਅੱਡੀ ਪਿੱਛੇ। ਉਹਨੇ ਕਿਹਾ ਕਿ ਕਿਸੇ ਨੇ ਬਹੁਤ ਮਹਾਂਪਾਪ ਕੀਤਾ ਹੈ, ਆਪਣੀ ਮਾਂ ਨਾਲ ਵਿਆਹ ਕਰਾ ਲਿਆ ਸੀ, ਤੁਸੀਂ ਉਹ ਬੰਦੇ ਨੂੰ ਫੜ ਕੇ ਸਜ਼ਾ ਦਿਓ ਤਾਂ ਇਹ ਪਲੇਗ ਤੇ ਬਿਮਾਰੀਆਂ ਰੁਕਣਗੀਆਂ, ਕਿਉਂਕਿ ਪਾਪ ਬਹੁਤ ਵੱਧ ਗਿਆ। ਰਾਜਾ ਧਰਮੀ ਸੀ ਆਪਣੇ ਆਪ 'ਚੋਂ ਪੂਰਾ, ਉਹਨੇ ਸਾਰੀ ਦੁਨੀਆ ਫੋਲੀ, ਛੋਟਾ ਜਿਹਾ ਤਾਂ ਸੀ ਗ੍ਰੀਕ, ਜ਼ਿਆਦਾ ਨਹੀਂ ਸੀ। ਲੱਭਦੇ ਲੱਭਦੇ ਜਦੋਂ ਆਪਣੀ ਹਿਸਟਰੀ ਕੱਢੀ ਤਾਂ ਪਤਾ ਲੱਗਿਆ ਕਿ ਉਹਨੇ ਹੀ ਮਹਾਰਾਣੀ ਨਾਲ ਉਹਦੇ ਪਿਓ ਦੀ ਉਹ ਰਾਣੀ ਉਹਦੀ ਰਾਣੀ ਬਣ ਗਈ ਨਾ। ਉਹਨੇ ਮਤਲਬ ਗੁੱਸੇ 'ਚ ਆ ਕੇ, ਮਤਲਬ ਗਿਲਟ ਦੇ ਵਿੱਚ ਆ ਕੇ ਆਪਣੇ ਹੱਥਾਂ ਨਾਲ ਉਹਦੀਆਂ ਅੱਖਾਂ ਕੱਟ ਲਈਆਂ ਸੀ। ਹੋਰ ਉਹਦੀਆਂ ਬਹੁਤ ਸਾਰੀਆਂ ਲੰਬੀਆਂ ਚੌੜੀਆਂ ਸਟੋਰੀਜ਼ ਨੇ। ਐਕਚੁਅਲੀ ਕਈ ਵਾਰ ਬੰਦੇ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਦੂਜਿਆਂ 'ਚ ਨੁਕਸ ਲੱਭ ਰਿਹਾ ਹੁੰਦਾ ਨਾ ਵੀ ਇਹਦੇ ਕਰਕੇ ਨਾ ਹੋਵੇ, ਉਹ ਨੁਕਸ ਆਪਣੇ ਆਪ 'ਚ ਹੀ ਲੱਭਣ ਦੀ ਜ਼ਰੂਰਤ ਹੈ ਕਿ ਭਾਈ ਤੁਸੀਂ ਕਿੱਥੇ ਗਲਤੀ ਕਰੀ, ਇਹ ਨਹੀਂ ਕੀਤਾ ਜਾ ਰਿਹਾ, ਇਹਨੂੰ ਢੱਕਣ ਲਈ ਆ ਸਭ ਕੁਝ ਹੋ ਰਿਹਾ ਕਿ ਜੀ 20 ਦਿਨ ਦੇ ਦਿਓ, 25 ਦੇ ਦਿਓ, ਵੀ ਦੁਬਾਰਾ ਅਸੀਂ ਉਹ ਕੁਰਸੀ 'ਤੇ ਬੈਠ ਕੇ ਫੇਰ ਗੱਡੀ ਨੂੰ ਮਾਰਾਂਗੇ ਹੈਂਡਲ, ਗੇਅਰ ਪਾਵਾਂਗੇ, ਰੇਸ ਦੇਵਾਂਗੇ, ਚੱਲੂਗੀ। ਨਹੀਂ ਚੱਲਣੀ, ਲੋਕਾਂ ਨੇ ਨਹੀਂ ਆਉਣਾ ਦੁਬਾਰਾ। ਇਹ ਉਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ ਗੱਲ, ਪਛਤਾਵਾ ਨਹੀਂ ਹੈ।
ਜੋ ਗਲਤੀਆਂ ਹੋਈਆਂ ਨੇ ਮੰਨ ਲਈਆਂ, ਸਾਰਾ ਕੁਝ ਕਰ ਲਿਆ, ਸਭ ਕੁਝ ਠੀਕ ਹੋ ਗਿਆ, ਦਿਲ ਦੇ ਵਿੱਚ ਇਹ ਗੱਲ ਨਹੀਂ ਉਤਰੀ। ਉਹਨਾਂ ਨੂੰ ਲੱਗਦਾ ਸੀ ਠੀਕ ਹੀ ਕਰਿਆ ਜੋ ਕਰਿਆ, ਇਹ ਲੋਕ ਇਹੀ ਡਿਜ਼ਰਵ ਕਰਦੇ ਨੇ, ਸਾਨੂੰ ਦੁਬਾਰਾ ਰਾਜ ਆ ਗਿਆ ਫਿਰ ਸਿੱਧੇ ਕਰ ਦਾਂਗੇ ਇਹਨਾਂ ਨੂੰ। ਇਹ ਭਾਵਨਾ ਜਿਹੜੀ ਇਹ ਨਹੀਂ ਕੁਝ ਕਰਨ ਦੇ ਰਹੀ। ਇਹਦੇ 'ਚ ਵਿਚਾਰੇ ਚੀਮਾ ਸਾਹਿਬ ਹੋਣੀ ਸ਼ਰੀਫ ਲੋਕ ਨੇ, ਭੁੰਦੜ ਸਾਹਿਬ ਹੋਣੀ, ਉਹ ਵਿਚਾਰੇ ਡਿਪੈਂਡੈਂਟ ਨੇ ਉਹਦੇ ਉੱਪਰ, ਕੀ ਕਰਨ ਉਹ ਅਹਿਲਕਾਰ ਨੇ। ਸੋ ਇਹ ਚੱਲ ਰਿਹਾ ਹੈ। ਜਥੇਦਾਰਾਂ ਦਾ ਵੀ ਉਹਨਾਂ ਨੂੰ ਵੀਕਨੈਸ ਪਤਾ ਨੇ, ਵੀਡੀਓਜ਼ ਵੀ ਸਾਰਿਆਂ ਦੀਆਂ ਹੈਗੀਆਂ ਨੇ, ਕਿ ਕਰਕੇ ਨਿਕਲੀ ਜਾਣਗੀਆਂ। ਮਤਲਬ ਆਪਣਾ ਚੁੱਲ੍ਹਾ ਆਪ ਢਾਉਣ ਲੱਗੇ। ਇਹ ਨਹੀਂ ਇਹਨਾਂ ਨੂੰ ਢਾਉਣਾ ਚਾਹੀਦਾ। ਇਹ ਮਤਲਬ ਕਿਸੇ ਹੋਰ ਨੂੰ ਵੀ ਸੰਭਾਲ ਦੇਣ ਤਾਂ ਵੀ ਬਚਿਆ ਰਹਿ ਜਾਊਗਾ, ਨਹੀਂ ਤਾਂ ਹੋਰ ਬਥੇਰੀਆਂ ਸ਼ਕਤੀਆਂ ਆਲੇ ਦੁਆਲੇ ਫਿਰ ਰਹੀਆਂ ਨੇ, ਇਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਪਤਾ ਹੈ, ਮਤਲਬ ਦੁਬਾਰਾ ਉੱਠਣ ਜੋਗੇ ਨਹੀਂ ਰਹਿਣਗੇ। ਪਰ ਇਹਨਾਂ ਨੂੰ ਲੱਗ ਰਿਹਾ ਹੈ ਕਿ ਨਹੀਂ, ਅਸੀਂ ਸੰਭਾਲ ਲਾਂਗੇ, ਅਸੀਂ ਮੈਨੇਜ ਕਰ ਲਾਂਗੇ ਇਹਨੂੰ। ਇਹ ਮੈਨੇਜਮੈਂਟ ਦਾ ਮਸਲਾ ਨਹੀਂ, ਇਹ ਇਮਾਨਦਾਰੀ ਦਾ ਮਸਲਾ ਹੈ, ਸੁਸਾਇਟੀ ਦਾ ਮਸਲਾ ਹੈ, ਇਹ ਰੂਹਾਨੀ ਜਾਗਰਤੀ ਦਾ ਮਸਲਾ ਹੈ। ਜਾਗਣਾ ਪਊਗਾ, ਸੁੱਤੇ ਪਏ।
ਡਾਕਟਰ ਸਾਹਿਬ, ਪਛਤਾਵਾ ਕਿਵੇਂ ਉਹ ਹੋਵੇ? ਮਤਲਬ ਕਿ ਜਿਵੇਂ ਅਕਾਲੀ ਦਲ ਵਾਲੇ ਕਹਿੰਦੇ ਸਜ਼ਾਵਾਂ ਭੁਗਤ ਲਈਆਂ, ਸਾਰਾ ਕੁਝ ਹੋ ਗਿਆ, ਨੱਕ ਤੱਕ ਰਗੜ ਲਏ ਗਏ, ਕਹਿਣ ਤੋਂ ਭਾਵ ਵੀ ਸਭ ਕੁਝ ਹੁਣ ਤਾਂ ਸਾਰਿਆਂ ਸਾਹਮਣੇ ਆ ਗਿਆ, ਕੱਚਾ ਚਿੱਠਾ ਰਹਿ ਕੀ ਗਿਆ ਹੁਣ? ਪਛਤਾਵਾ ਹੋਰ ਕਿਵੇਂ ਹੁੰਦਾ ਜੇ ਅਕਾਲੀ ਦਲ ਦੇ ਉਹਨਾਂ ਦੇ ਹਿਸਾਬ ਨਾਲ ਆਪਾਂ ਸਵਾਲ ਪੁੱਛੀਏ?
ਦੇਖੋ ਸੁਖਵਿੰਦਰ ਜੀ, ਗਲਤੀ ਤਾਂ ਅੰਦਰੋਂ ਮੰਨੀ ਜਾਂਦੀ ਹੈ, ਬਾਹਰੋਂ ਗਲਤੀਆਂ ਮੰਨ ਕੇ ਕੁਛ ਨਹੀਂ ਹੁੰਦਾ। ਬੰਦੇ ਦੇ ਬਿਹੇਵੀਅਰ ਤੋਂ ਪਤਾ ਲੱਗਦਾ ਕਿ ਗਲਤੀ ਉਹਨੇ ਮੰਨ ਲਈ ਜਾਂ ਨਹੀਂ। ਜੇ ਅਜੇ ਮੈਨੀਪੂਲੇਸ਼ਨਸ ਚੱਲ ਰਹੀਆਂ ਨੇ, ਇਹਦਾ ਮਤਲਬ ਅਹਿਸਾਸ ਨਹੀਂ ਕੀਤਾ। ਪਛਤਾਵਾ ਇੱਦਾਂ ਥੋੜ੍ਹੀ ਹੁੰਦਾ ਕਿ ਹੱਥ ਨਾਲ ਮਾਰਦੇ ਫਿਰਨਾ। ਦਿਖਾਵੇ ਤੇ ਪਛਤਾਵੇ 'ਚ ਬੜਾ ਫਰਕ ਹੈ, ਪਰ ਲੋਕ ਟਰਸਟ ਨਹੀਂ ਕਰ ਰਹੇ। ਟ੍ਰੈਜਡੀ ਇਹ ਵੀ ਹੈ ਬਹੁਤ ਵੱਡੀ ਕਿ ਜੇ ਮੰਨ ਲਓ ਦਿਲੋਂ ਵੀ ਕਰ ਰਹੇ ਹੋਣਗੇ, ਜੇ ਦਿਲੋਂ ਕੀਤਾ ਹੁੰਦਾ ਤਾਂ ਮੈਨੀਪੂਲੇਸ਼ਨਾਂ ਰੁਕ ਜਾਣੀਆਂ ਚਾਹੀਦੀਆਂ ਸੀ। ਪਰ ਜੋ ਹਰਪ੍ਰੀਤ ਨਾਲ ਜੋ ਕੁਛ ਹੋ ਰਿਹਾ ਜਥੇਦਾਰ ਸਾਹਿਬ ਨਾਲ, ਮਤਲਬ ਦੂਜੇ ਨਾਲ ਰਘਵੀਰ ਸਿੰਘ ਨਾਲ ਜੋ ਕੁਛ ਹੋ ਰਿਹਾ, ਜੋ ਵਲਟੋਹਾ ਸਾਹਿਬ ਕਰ ਰਹੇ ਨੇ, ਉਹ ਐਵੇਂ ਨਹੀਂ ਹੈ। ਆਰਕੈਸਟਰਾ ਐਵੇਂ ਨਹੀਂ ਵੱਜ ਰਿਹਾ, ਉਹ ਤੋਂ ਪਿੱਛੇ ਕੋਈ ਮਿਊਜ਼ਿਕ ਡਾਇਰੈਕਟਰ ਹੈਗਾ ਨਾ, ਤਾਂ ਵੱਜ ਰਿਹਾ ਅਸਲ ਦੇ ਵਿੱਚ। ਦੂਜੀ ਚੀਜ਼ ਇਹ ਕਿ ਆਮ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪੱਤ ਗਿਰ ਚੁੱਕੀ ਹੈ, ਪਰ ਇਸ ਗੱਲ ਦਾ ਫਾਇਦਾ ਉਠਾ ਰਹੇ ਨੇ ਲੋਕ, ਇਕੱਠ ਕਰ ਰਹੇ ਨੇ, ਕਈ ਉਹ ਦੂਜਿਆਂ ਨੂੰ ਹੀ ਪੰਥ ਕਹੀ ਜਾਂਦੇ ਨੇ। ਹੁਣ ਦੇਖੋ, ਅਕਾਲੀ ਦਲ ਮਾਈਨਸ ਪੰਥ ਨਹੀਂ ਹੋ ਸਕਦਾ। ਸੁਖਬੀਰ ਸਿੰਘ ਬਾਦਲ ਲੱਖ ਦੂਸ਼ਿਤ, ਲੱਖ ਉਹਨੂੰ ਗਾਲਾਂ ਕੱਢ ਲਓ, ਫਿਰ ਵੀ ਉਹ ਅਕਾਲੀ ਪਰਿਵਾਰ ਦਾ ਬੰਦਾ, ਇੱਦਾਂ ਨਹੀਂ ਸਿੱਟ ਨਹੀਂ ਸਕਦੇ ਉਹਨੂੰ। ਪਰ ਉਹ ਆਪ ਡਿੱਗਣ ਤੇ ਤੁਲਿਆ ਹੋਇਆ। ਉਹ ਸਿੱਖੀ ਦੇ ਇਥੋਸ ਨਾਲ ਜੁੜ ਕੇ, ਅਕਾਲੀ ਇਥੋਸ ਨਾਲ ਜੁੜ ਕੇ ਉਸ ਟਰਾਂਸਫਰਮੇਸ਼ਨ 'ਚ ਨਹੀਂ ਆ ਰਿਹਾ। ਸਮੱਸਿਆ ਇਹ ਹੈ ਕਿ ਜਦੋਂ ਤੁਸੀਂ ਅਫਸਰ ਬਣਨਾ ਚਾਹੁੰਦੇ ਹੋ, ਮੈਨੇਜਰ ਬਣਨਾ ਚਾਹੁੰਦੇ ਹੋ, ਤੁਸੀਂ ਕਹਿੰਦੇ ਹੋ ਬਾਕੀ ਚੀਜ਼ਾਂ ਤਾਂ ਦੇਖ ਲਾਂਗੇ, ਆਹ ਜਿਹੜੀ ਸਿੱਖੀ ਸੁੱਖੀ ਜੀ ਇਹ ਕਰਦੇ ਨੇ ਪਖੰਡ ਜਿਹੇ ਤਾਂ ਦੇਖ ਲਾਂਗੇ। ਇਹ ਹੈ ਸਮੱਸਿਆ। ਪਰ ਇਹ ਵੀ ਉੱਥੇ ਹੀ ਹੈ ਜਿਵੇਂ ਆਪਾਂ ਯੂਥ ਨਾਲ ਪਹਿਲਾਂ ਕਰਿਆ, ਉਹ ਵੀ ਇਹ ਜਦੋਂ ਯੂਥ 'ਚ ਸੀਗੇ ਇਹਨਾਂ ਨੂੰ ਉਸ ਵਿਰਸੇ ਨਾਲ ਜੁੜ ਨਹੀਂ ਸਕੇ ਅਸਲ ਦੇ ਵਿੱਚ।
ਜੋ ਉੱਪਰੋਂ ਮਰਜ਼ੀ ਕਹੀ ਜਾਣ, ਠੀਕ ਹੈ। ਕਈ ਬੰਦੇ ਮਤਲਬ ਸਾਰੀ ਦੁਨੀਆ ਦੇ ਜਿਹੜੇ ਪੋਪ ਹੁੰਦੇ ਨੇ, ਸਾਰੀ ਦੁਨੀਆ ਦੇ ਜਿਹੜੇ ਪਾਦਰੀ ਨੇ, ਜ਼ਰੂਰੀ ਨਹੀਂ ਉਹ ਧਾਰਮਿਕ ਹੁੰਦੇ ਨੇ। ਉਹ ਕਹਿੰਦੇ ਨੇ near the church, farther from the God. ਥੋੜ੍ਹਾ ਰੱਬ ਤੋਂ ਡਰਨਾ, ਆਪਣੇ ਅੰਦਰ ਰੱਬ ਜਗਾਉਣਾ ਪਊ, ਵਸਾਉਣਾ ਪਊਗਾ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਨਹੀਂ ਤਾਂ ਠੀਕ ਹੀ ਹੈ, ਪਤਾ ਹੀ ਹੈ ਜੋ ਕੁਛ ਪਹਿਲਾਂ ਬਥੇਰੀ ਦੁਨੀਆ ਹੋ ਚਲੀ, ਇੱਥੇ ਵੱਡੀ ਵੱਡੀਆਂ ਸਲਤਨਤਾਂ ਨਹੀਂ ਰਹੀਆਂ। ਪਰ ਇਹ ਹੈ ਵੀ ਮਤਲਬ ਉਹ ਹਟਿਆ ਨਹੀਂ ਜਾ ਰਿਹਾ, ਉਹ ਗੱਲ ਮੁੜ ਮੁੜ ਕੇ ਉਹੀ ਖੇਡ ਦੁਬਾਰਾ ਖੇਡ ਰਹੇ। ਜੁਆਰੀ ਦਾ ਕੀ ਹੁੰਦਾ ਤੁਸੀਂ ਦੇਖਿਆ ਨਾ, ਜੁਆਰੀ ਹਾਰ ਜਾਂਦਾ, ਯੁਧਿਸ਼ਠਰ ਵਰਗਾ ਯੋਧਾ ਹਾਰ ਗਿਆ ਸੀ, ਘਰ ਵਾਲੇ ਦੇ ਭਰਾ ਵੀ ਦਾਅ, ਐਂ ਲੱਗਦਾ ਵੀ ਅਗਲਾ ਦਾਅ ਬਸ ਵੀ ਆਹ ਹੁਣ ਆਹ ਜਿਹੜੀ ਵੀਡੀਓ ਰਿਲੀਜ਼ ਕਰਾਂਗੇ ਇਹਦੇ ਨਾਲ ਚੇਪ ਕੇ ਰੱਖ ਦਾਂਗੇ, ਏਦਾਂ ਫਿੱਟ ਕਰ ਦਾਂਗੇ, ਉਹਦੀ ਆਹ ਕਮਜ਼ੋਰੀ ਫੜ ਲਈ, ਉਹਨੂੰ ਐਂ ਘੁਮਾ ਲਾਂਗੇ। ਇਹ ਬਿਰਤੀ ਛੱਡਣੀ, ਇਹ ਛੱਡੀ ਨਹੀਂ ਜਾ ਰਹੀ। ਮਾਲਕ ਮਿਹਰ ਕਰੇ, ਕਿਰਪਾ ਕਰੇ, ਆਪਣੀ ਤਾਂ ਅਰਦਾਸ ਹੀ ਹੈ, ਕਿਉਂਕਿ ਪੰਜਾਬ ਦਾ ਭਲਾ ਇਹਦੇ 'ਚ ਹੈ ਕਿ ਜਿਹੜੇ ਅੱਗੇ ਲੱਗੇ ਹੋਏ ਨੇ, ਜੇ ਚੰਗੇ ਬੰਦੇ ਬਣ ਜਾਣ ਤਾਂ ਹੋਰ ਭਲਾ ਹੀ ਹੋਊਗਾ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, thank you.